ਕਿਹੜੀ ਵੀਡੀਓ ਪਾਈ? ਕਿਹੜੀ ਵੀਡੀਓ ਪਾਈ?
ਬਥੇਰੀਆਂ ਪਾਈਆਂ।
ਵੀਡੀਓ ਦਿਖਾਓ ਤੁਸੀਂ।
ਵੀਡੀਓ ਬਣਾ, ਦਿਖਾ ਦਿੰਨੇ।
ਕਮ ਸਰ, ਵੀਡੀਓ ਬੰਦ ਕਰ ਲਓ, ਠੀਕ ਹੈ?
ਵੀਡੀਓ ਬਣਾ। ਇੱਕ ਮਿੰਟ ਰੁਕੋ। ਕਿਉਂ?
ਵੀਡੀਓ ਨਹੀਂ ਬੰਦ ਕਰਨੀ। ਕਿਉਂ?
ਇੱਕ ਮਿੰਟ ਰੁਕ ਜਾਓ ਯਾਰ, ਆਫਿਸ ਆਈਓ ਵਾਪਸ ਇੱਧਰ ਆ, ਵੀਡੀਓ ਬਣਾਉਂਦੇ ਪਏ, ਠੀਕ ਹੈ? ਅਸੀਂ ਤਿੰਨੋਂ ਕੁੜੀਆਂ ਦਾ ਮਤਲਬ ਆ ਤੋਂ ਨਾ ਕਿ ਤਮਾਸ਼ਾ ਕ੍ਰੀਏਟ ਕਰਨਗੇ ਇੱਥੇ।
ਤੁਹਾਡਾ ਤਾਂ ਕੋਈ ਕਿਹਾ ਨਹੀਂ ਤੁਹਾਨੂੰ।
ਵੀਡੀਓ ਬੰਦ ਕਰੋ। ਵੀਡੀਓ ਬੰਦ ਕਰਨੀ ਹੈ ਨਹੀਂ ਕਰਨੀ?
ਅਸੀਂ ਤੁਹਾਡੀ ਨਹੀਂ ਬਣਾਉਂਦੇ।
ਨਹੀਂ, ਨਹੀਂ ਕਰਨੀ।
ਵੀਡੀਓ ਬੰਦ ਕਰੋ। ਡੰਡਾ ਲੈ ਕੇ ਆ, ਡੰਡਾ ਲੈ ਕੇ ਆ। ਵੀਡੀਓ ਬੰਦ ਕਰੋ ਸਰ, ਵੀਡੀਓ ਬੰਦ ਕਰ ਦਿਓ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਵੀਡੀਓ ਨਹੀਂ ਕਰਨੀ।
ਇੱਕ ਹੁਣ ਸਾਹਮਣੇ ਸਾਨੂੰ ਫੋਨ ਲਾ।
ਹੈਲੋ।
ਹਾਂਜੀ।
ਭਾਜੀ, ਇਹ ਡੰਡੇ ਲੈ ਕੇ ਆਉਂਦੇ ਆ ਤੁਹਾਡੇ ਟੀਚਰ ਆਏ।
ਸਰ, ਆ ਵੀਡੀਓ ਬਣਾਉਂਦੇ ਪਏ ਐ। ਮੇਰੀ ਗੱਲ ਕਰਾਓ, ਫੋਨ ਤੇ ਗੱਲ ਕਰਾਓ ਨਾ, ਦੱਸਾਂ ਮੈਂ ਤੁਹਾਡੀ ਵੀ ਗੱਲ ਹੈ ਜਿਹੜਾ ਤੁਸੀਂ ਕਹਿ ਰਹੇ ਹੋ।
ਆਪਣਾ ਫੋਨ ਲਾਓ, ਆਪਣਾ ਲਾਓ, ਆਪਣਾ ਲਾਓ।
ਫੋਨ ਕੱਟੋ ਉੱਥੋਂ, ਫੋਨ ਕੱਟੋ ਫਿਰ ਉੱਥੋਂ, ਤਾਂ ਹੀ ਫੋਨ ਕਰੂੰਗੀ। ਫੋਨ ਕੱਟੋ।
ਗੱਲ ਕਰ।
ਹਾਂਜੀ ਵੀਰ।
ਇੱਕ ਮਿੰਟ ਰੁਕੋ।
ਹਾਂਜੀ, ਕੀ ਕਹਿੰਦੇ ਹੋ?
ਹੈਲੋ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਕੀ ਕਹਿੰਦੇ ਹੋ ਮੈਂ ਕਿਹਾ?
ਭਾਈ, ਡੰਡੇ ਦਿਖਾ ਦੇ।
ਕੌਣ?
ਆਹ ਕੁੜੀਆਂ ਜਿਹੜੀਆਂ ਉਰੇ, ਇਹਨਾਂ ਨੂੰ ਤਾਂ ਕੋਈ ਕਹਿੰਦੇ ਵੀ ਨਹੀਂ ਆਪਾਂ।
ਤੁਸੀਂ ਨਾ ਸ਼ਨੀਵਾਰ ਤੱਕ, ਕੋਈ ਨਹੀਂ, ਸ਼ਨੀਵਾਰ ਆ ਜਿਓ ਵੀਰੇ।
ਉਹ ਵੀਰੇ, ਮੇਰੀ ਗੱਲ ਸੁਣ, ਇਹ ਸਾਡੇ ਪਿੰਡੋਂ ਡੰਡੇ ਚੱਕਦੀਆਂ ਆ, ਤੂੰ ਇਹ ਦੱਸ।
ਇੱਕ ਪਰਸੈਂਟ ਤੁਸੀਂ ਇਹ ਵੀ ਬੰਦ ਹੋ ਜਾਣਾ।
ਕਿ ਚੱਲ
ਤੁਸੀਂ ਸ਼ਨੀਵਾਰ ਆ ਜਿਓ, ਪੱਕਾ ਹੱਲ ਹੋ ਜਾਊ ਤੁਹਾਡਾ।
ਕਿ ਥੱਲੇ ਖੜਦੇ ਆ ਜਾ ਕੇ।
ਹੂੰ ਨਾ ਵੀਰੇ ਯਾਰ, ਤੂੰ ਮੇਰੀ ਗੱਲ ਸੁਣ, ਡੰਡੇ ਮੈਂ ਏਦਾਂ ਡੰਡੇ ਚੱਕਣ ਦਾ ਕੀ ਰੋਲ ਹੁੰਦਾ?
ਤੂੰ ਕਹ ਡੰਡਿਆਂ ਦਾ ਕੀ ਰੋਲਾ? ਡੰਡਿਆਂ ਦਾ ਕੀ ਰੋਲਾ? ਤੂੰ ਕਹ ਅਸੀਂ ਤਾਂ ਉਹਨਾਂ ਨੂੰ ਕੁਝ ਕਿਹਾ ਨਹੀਂ, ਆਪਾਂ ਤਾਂ ਆਪਣੀ ਗੱਲ ਕਰਦੇ ਆ।
ਇਹਨੂੰ ਤਾਂ ਕੁਝ ਕਿਹਾ ਹੀ ਨਹੀਂ ਅਸੀਂ।
ਨਹੀਂ, ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ ਫਿਰ?
ਉਹ ਵੀਡੀਓ ਅਸੀਂ
ਭਾਜੀ, ਆਪਾਂ
ਵੈਸੇ ਆਪਣੀ ਬਣਾਉਂਦੇ
ਆਪਣੀ
ਤੁਹਾਡਾ ਫੋਨ ਆਇਆ, ਤੁਹਾਡਾ ਫੋਨ ਦੀ ਆਪਾਂ ਰਿਕਾਰਡਿੰਗ
ਆ।
ਫੋਨ ਦੀ ਬਣਾ ਰਹੇ ਆ।
ਨਹੀਂ ਕਰਨੀ ਭਾਜੀ ਵੀਡੀਓ ਬਣਾ ਕੇ ਯਾਰ।
ਤੁਸੀਂ ਤਾਂ ਹੁਣ ਵੀਡੀਓ ਬਣਾ ਕੇ ਕੀ ਮਤਲਬ ਹੈਗਾ? ਇੱਥੇ ਖੜ ਕੇ ਬੋਲ ਰਹੇ ਕਿ ਹਾਂ ਕਿ ਬਥੇਰੇ ਲੁੱਟੇ ਪੈਸੇ ਉਹਨਾਂ ਦੇ ਅਕਾਊਂਟ ਵਿੱਚ ਪੈਸੇ।
ਤੇ ਸ਼ਨੀਵਾਰ ਵੀਰੇ ਤੇਰਾ ਪੱਕਾ ਹੱਲ ਹੋ ਜਾਊਗਾ, ਸ਼ਨੀਵਾਰ ਆ ਜਿਓ ਤੁਸੀਂ, ਕੋਈ ਨਹੀਂ।
ਨਹੀਂ, ਅਸੀਂ ਆਉਣਾ ਵੀਰੇ ਸ਼ਨੀਵਾਰ। ਮੇਰੀ ਗੱਲ ਸੁਣ ਯਾਰ।
ਵੀਰੇ, ਤੂੰ ਆਣਾ ਆ ਜਾ, ਉਰੇ ਖੜੇ ਆਪਾਂ।
ਹੈਲੋ, ਅਸੀਂ ਨਹੀਂ ਆਉਣਾ ਵੀਰੇ ਸ਼ਨੀਵਾਰ, ਠੀਕ ਹੈ? ਸਾਨੂੰ ਅੱਧੀ ਪੇਮੈਂਟ ਪਾ ਦੇ ਮੇਰਾ ਭਰਾ। ਜਿੱਦਾਂ ਦੇ ਨਾਲ ਪਿਆਰ ਨਾਲ ਗੱਲ ਕਰੀ ਜਾਂਦਾ ਮੈਂ, ਠੀਕ ਹੈ? ਇਸ ਤੋਂ ਬਾਅਦ ਹੁਣ ਅਸੀਂ ਜੇ ਤੇਰੀ ਪੇਮੈਂਟ ਪੰਜ ਦਸ ਮਿੰਟ 'ਚ ਫੋਨ ਆ ਗਿਆ, ਠੀਕ ਹੈ, ਨਹੀਂ ਅਸੀਂ ਸਮਾਨ ਚੱਕਣਾ ਸ਼ੁਰੂ ਕਰ ਦੇਣਾ ਇੱਥੋਂ। ਗੱਡੀ ਬੜੀ ਲੈ ਕੇ ਆਏ ਹਾਂ ਅਸੀਂ।
ਚਲੋ ਚੱਕ ਲਓ ਵੀਰੇ ਸਮਾਨ।
ਚੱਲ ਠੀਕ ਹੈ ਜੀ, ਚੱਲ ਆ ਜਾ।
ਪੁੱਛ ਲੈ, ਉਹ ਨਹੀਂ ਪਾਉਣਾ ਤਾਂ।
ਕੋਈ ਗੱਲ ਨਹੀਂ, ਆ ਜਾ ਹੁਣ ਦੂਜੀ ਤਰ੍ਹਾਂ ਹੀ ਫਿਰ ਠੀਕ।
ਤੇ ਕੱਲ ਦਾ ਟਾਈਮ ਮਿਲ ਲੈਣੇ।
ਦੂਜੀ ਤਰ੍ਹਾਂ ਨਾ ਨਾ ਕੋਈ ਟਾਈਮ ਟੂਮ ਨਹੀਂ ਹੁਣ। ਹੁਣ ਭੈਣ ਭੈਣ ਕਰਕੇ ਗੱਲ ਕਰੀ ਜਾਂਦਾ, ਉੱਪਰ ਨੂੰ ਚੜੀ ਜਾਂਦੀ ਹੈ।
ਚਲੋ ਵੀ ਸਭ ਇੱਕ ਵਾਰ ਬੰਦ ਦੇ ਦਿਓ, ਕੱਲ ਬੁਲਾਉਂਦੇ, ਕੱਲ ਆ ਜਾਓ।
ਆਂਟੀ, ਕਾਫੀ ਟਾਈਮ ਹੋ ਗਿਆ।
ਕੱਲ ਕੱਲ ਦੀ ਗੱਲ।
ਆਂਟੀ, ਪਤਾ ਕੀ ਚੱਕਰ ਹੈ? ਆ ਡੰਡੇ ਅਸੀਂ ਤਾਂ ਇਹਨੂੰ ਕੁਝ ਕਹਿੰਦੇ ਵੀ ਨਹੀਂ।
ਸਾਡੇ ਸਾਹਮਣੇ ਕਿਹਾ ਕੁਛ?
ਤੁਸੀਂ ਇਹ ਦੱਸੋ।
ਉਹ ਕਹਿੰਦੇ ਵੀਡੀਓ ਬਣਾ ਰਹੇ ਨੇ।
ਅਸੀਂ ਵੀਡੀਓ ਉਹਨਾਂ ਦੇ ਫੋਨ ਆਇਆ, ਅਸੀਂ ਉਹਨਾਂ ਦੀ ਬਣਾ ਰਹੇ, ਕੁੜੀ ਦੀ ਤਾਂ ਬਣਾਉਂਦੇ ਨਹੀਂ ਅਸੀਂ।
ਉਹ ਵੀਡੀਓ ਵੀਡੀਓ ਬਣਾਈ ਉਹਦੀ ਕਰਨਾ ਉਹਦੀ ਅਸੀਂ ਉਹਨਾਂ ਦੀ ਤਾਂ ਵੀਡੀਓ, ਉਹਨਾਂ ਦੀ ਰਿਕਾਰਡਿੰਗ ਕਰਦੇ ਪਏ ਵੀਡੀਓ ਦੀ।
ਰਿਕਾਰਡਿੰਗ ਕਰਦੇ ਪਏ।
ਚਲੋ ਛੱਡੋ ਪਰੇ, ਮੇਰੇ ਕਹਿਣ ਤੇ ਕੱਲ ਆ ਜਾਣਾ। ਅਸੀਂ ਵੀ ਲੇਟ ਹੋਏ, ਸਾਡੇ ਵੀ ਨਿੱਕੇ ਨਿੱਕੇ ਬੱਚੇ ਆ ਫਿਰ ਵੀ।
ਨਹੀਂ, ਤੁਸੀਂ ਸਾਡੇ ਆ ਤੁਹਾਨੂੰ ਪਤਾ ਹੀ, ਪਰ ਸਾ- ਅਸੀਂ ਵੀ ਹੁਣ ਮਾ-
ਆਂਟੀ, ਨਹੀਂ ਜਾਣਾ, ਰਹਿਣ ਦੋ। ਜਿਹੜੀ ਵੀਡੀਓ ਬਣਾਈ ਨਾ, ਇਹਨੂੰ ਰੁਕ ਜਾਓ ਹਲੇ। ਹੈਲੋ।
ਠੀਕ ਹੈ, ਠੀਕ ਹੈ ਭੈਣੇ, ਇੱਥੇ ਖੜੇ ਆ।
ਤੇ ਛੱਡ ਦੋ ਤੁਸੀਂ ਵੀ।
ਨਹੀਂ ਨਹੀਂ, ਠੀਕ ਹੈ ਭੈਣੇ, ਇੱਥੇ ਖੜੇ ਆ, ਕੋਈ ਗੱਲ ਨਾ ਨਾ, ਕੋਈ ਨਾ, ਤੁਸੀਂ ਜਾਓ, ਕੋਈ ਗੱਲ ਨਹੀਂ।
ਕੱਲ ਚਲੇ, ਕੱਲ ਆ ਜਿਓ ਵੀਰ ਜੀ।
ਅਸੀਂ
ਕਿੱਥੋਂ ਪੱਟਣਾ ਹੈ?
ਦੇ।
ਚਲੋ ਸਰ, ਕੀ ਕਹਿੰਦੇ?
ਉਹ ਸਰ ਕਹਿੰਦੇ ਅ, ਕਰ ਦਿੰਦਾ ਮੈਂ ਬੈਕ ਕਾਲ ਕਰਦੇ, ਬੈਕ ਕਾਲ ਕਰਕੇ ਹੁਣ ਤੇਰੇ ਜਵਾਬ ਹੀ ਨਹੀਂ
ਵੀਡੀਓ ਬਣਾ ਲਈ ਨਾ ਜਿਹੜੀ ਉਹ ਬੋਲਦੀ ਸੀ, ਬਸ ਠੀਕ ਹੈ।
ਕੱਲ ਕਹਿੰਦੇ ਪਏ ਕੱਲ ਆ ਜਾਓ ਜੀ, ਕੋਈ ਗੱਲ।
ਕੱਲ੍ਹ ਸੋਮਵਾਰ ਦਾ ਟਾਈਮ ਦਿੰਦੇ ਆ ਮਾਤਾ, ਹਫ਼ਤਾ ਹੋ ਗਿਆ ਜੀ ਸਾਨੂੰ ਵੀ, ਅਸੀਂ ਕਿਹੜਾ ਅੱਜ ਤੁਰੇ ਫਿਰਦੇ ਹਾਂ ਜੀ।
ਚਲੋ ਕੋਈ ਗੱਲ ਨੀ, ਸੋਮਵਾਰ ਤੇ ਜੇ ਕੱਲ ਕਹਿੰਦੇ ਕੱਲ ਆ ਜਾਓ, ਸੋਮਵਾਰ ਕਹਿੰਦੇ ਸੋਮਵਾਰ ਆ ਜਾਓ।
ਅਰੇ ਸਗੋਂ ਸਗੋਂ ਮਾਤਾ ਮੁੰਡੇ ਦੂਜੇ ਨਿਹੰਗ ਸਿੰਘ ਸੀਗੇ ਆਉਣੇ ਨਾਲ, ਕਹਿੰਦੇ, ਮੈਂ ਕਿਹਾ ਨਹੀਂ, ਆਪਾਂ ਨਾ ਕਾਹਨੂੰ ਲੜਨਾ ਆ।
ਲੜਾਈ ਨਾਲ
ਫਿਰ ਵੀਡੀਓ ਡਿਲੀਟ
ਆਪਾਂ
ਤਾਂ ਕੋਈ।
ਕਰ ਦੋ ਨਾ।
ਫਿਰ ਵੀ ਭੈਣ ਮੇਰੀ ਜੀ, ਮੇਰੀ ਗੱਲ ਸੁਣ ਲਾ।
ਤੁਸੀਂ ਵੀਡੀਓ ਡਿਲੀਟ ਕਰ ਦਿਓ ਸਰ, ਮੈਂ ਗੱਲ ਨਹੀਂ, ਵੀਡੀਓ ਡਿਲੀਟ ਕਰ ਦਿਓ।
ਚਲੋ ਸਰ, ਵੀਡੀਓ ਡਿਲੀਟ ਕਰ ਦੂੰਗੀ, ਮੈਂ ਇਹਨਾਂ ਦੀ ਕਰ ਦੂੰਗੀ, ਮੈਂ ਸਮਝ
ਮੈਂ ਭੈਣ
ਇਹਨਾਂ ਦੀ ਤਾਂ ਬਣਾਈ ਨਹੀਂ
ਗਈ।
ਇੱਕ ਮਿੰਟ, ਇੱਕ ਮਿੰਟ ਰੁਕ ਜਾ ਵੀਰੇ, ਮੇਰੀ ਗੱਲ ਸੁਣੋ, ਮੈਂ ਭੈਣ ਕਹਿ ਕੇ ਗੱਲ ਕਰਦਾ ਪਿਆ ਨਾ ਤੁਹਾਡੇ ਨਾਲ।
ਤੁਸੀਂ ਪਹਿਲਾਂ ਫਾਲਤੂ ਤੁਸੀਂ ਫਾਲਤੂ ਪਹਿਲਾਂ
ਮੈਂ ਭੈਣ ਕਹਿ
ਉਹ ਦੇਖ।
ਪਹਿਲਾਂ ਤੁਸੀਂ ਫਾਲਤੂ ਬਕਵਾਸ ਕੀਤੀ ਨਾ ਕਿ ਗੂਗਲ
ਮੈਂ ਭੈਣ ਮੈਂ ਭੈਣ ਕਹਿ ਕੇ ਗੱਲ ਕਰਦਾ, ਮੈਂ ਭੈਣ ਕਹਿ ਕੇ ਗੱਲ ਕਰਦਾ ਪਿਆ ਨਾ। ਇੱਕ ਮਿੰਟ, ਇੱਕ ਮਿੰਟ ਰੁਕੀ,
ਥੋੜਾ ਤੂੰ ਫੜ ਲੈ, ਪਿੱਛੇ ਫੜ ਲੈ।
ਤੁਸੀਂ ਪਹਿਲਾਂ ਫਾਲਤੂ।
ਮੈਂ ਭੈਣ ਇੱਕ ਮਿੰਟ ਰੁਕ ਜਾ, ਮੈਂ ਭੈਣ ਆ ਵੀਡੀਓ ਬਣੂਗੀ, ਉਹ ਵੀਡੀਓ ਬਣਾਏ।
ਸਰ, ਵੀਡੀਓ ਡਿਲੀਟ ਕਰ ਦਿਓ, ਮੈਂ ਫੋਨ ਤੋੜ ਦੂੰਗੀ ਤੁਹਾਡਾ।
ਤੋੜ ਕੇ ਵੀਡੀਓ ਬਣਾ ਦੀ।
ਮੇਰੇ ਮੈਂ ਭੈਣ ਕਹਿ ਕੇ ਗੱਲ ਕਰਦਾ ਪਿਆ ਨਾ।
ਫੋਨ ਤੋੜ ਦੋ ਵੀ।
ਤੋੜ ਕੇ ਦਿਖਾ ਫੋਨ ਫੇ। ਫੋਨ ਨਾ ਛੱਡੀ।
ਫੋਨ ਫੋਨ ਛੱਡ, ਫੋਨ ਛੱਡ,
ਚੱਕ ਫੋਨ ਚੱਕ।
ਹੱਥ ਨਾ ਪਾਓ, ਠੀਕ ਹੈ ਨਾ?
ਤੈਨੂੰ ਕੁਛ ਨਹੀਂ ਕਿਹਾ ਮੈਡਮ।
ਫੋਨ ਛੱਡ ਦੋ, ਫੋਨ ਛੱਡ ਦੇ, ਫੋਨ ਛੱਡ, ਫੋਨ ਛੱਡੋ, ਫੋਨ ਛੱਡ ਦੇ, ਫੋਨ ਛੱਡ ਦੋ, ਠੀਕ ਹੈ?
ਉਹ ਮੈਨੂੰ ਫੜਾ ਦੇ ਇੱਧਰ ਯਾਰ। ਮੈਡਮ, ਹੱਥ ਨਾਲ ਆ।
ਫੋਨ ਛੱਡ ਦੋ, ਫੋਨ ਛੱਡ ਦੋ, ਫੋਨ ਛੱਡ ਦੋ, ਤੈਨੂੰ ਮੈਂ ਦੱਸਦੀ ਆ।
ਤੇਰਾ ਫੋਨ ਆ? ਫੜਾ। ਤੈਨੂੰ ਕੁਛ ਨਹੀਂ ਕਹਿ ਰਿਹਾ ਮੈਂ।
ਵੀਡੀਓ ਬਣ ਗਈ।
ਤੂੰ ਕਿਉਂ ਹੱਥ ਲਾ ਰਹੀ ਸਾਨੂੰ?
ਇਸ਼ੂ, ਫੋਨ ਫੋਨ ਛੱਡ ਦੋ। ਤੁਸੀਂ ਕੀ ਕਰ ਲੋਗੇ?
ਇਹ ਕੁੜੀਆਂ ਤੂੰ ਕੁਛ ਵੀ ਕਰੂੰਗੀ।
ਏਦਾਂ ਚਲਾ ਫੋਨ ਕਰ ਦੋ ਉਹਨਾਂ ਨੂੰ,
ਲੈ
ਕਰਦੇ ਜਿਹਨੂੰ ਕਰਨਾ ਫੋਨ ਕਰ।
ਫੋਨ ਕਰੋ। ਹਾਂ,
ਜਾਂ ਕਰ ਜਾ ਜਿਹਨੂੰ
ਵੀਡੀਓ ਬਣ ਗਈ।
ਕੁੜੀ ਉਹਦਾ ਮਤਲਬ ਨਹੀਂ ਹੈਗਾ।
ਕਰਨਾ ਕਰ।
ਫੋਨ ਫੋਨ
ਵੀਡੀਓ।
ਤੁਹਾਡਾ
ਛੱਡ ਦੇ, ਫੋਨ ਟੁੱਟ ਜਾਣਾ, ਤੈਨੂੰ ਦੱਸਦੀ ਆ, ਠੀਕ
ਕੋਈ ਨਾ, ਤੋੜ ਲਿਓ ਫੋਨ।
ਪਤਾ ਕੀ ਭੈਣ
ਹੈ? ਇੱਧਰ ਆ ਨਾ, ਹਿੰਮਤ ਹੈ ਤਾਂ ਇੱਧਰ ਆ ਜਾ, ਇੱਧਰ ਆ ਜਾ, ਹਿੰਮਤ ਹੈ।
ਕੋਈ ਨਹੀਂ, ਕੋਈ ਨਹੀਂ। ਤੁਸੀਂ ਕੁੜੀਆਂ ਆ, ਜੇ ਮੁ- ਮੁੰਡੇ ਹੁੰਦੇ ਫੇਰ ਦੱਸ ਦੇ।
ਹਾਂ, ਕੋਈ ਨਾ,
ਜਾਂ ਮੁੰਡੇ ਜਿਹੜੇ
ਹਾਂ,
ਇੱਧਰ ਆ ਜਾਓ। ਕੀ ਕਰ ਲੈਂਦੇ ਮੁੰਡੇ ਹੁੰਦੇ?
ਹੈਗੇ ਉਹਨਾਂ ਨੂੰ ਬੁਲਾ।
ਕੀ ਕਰ ਲੈਂਦੇ ਮੁੰਡੇ ਹੁੰਦੇ,
ਕਰਦੇ ਵੇ ਠੀਕ ਹੈ, ਪਰ
ਕੋਈ ਨੀ।
ਦੱਸੋ।
ਆਪਾਂ ਗਾਹ ਤਾਂ ਨਾ ਕਰੀ।
ਇੱਧਰ ਆ ਜਾਓ।
ਮੈਡਮ, ਆ ਆ ਦੇਖ ਆਂਟੀ, ਆ ਗੱਲ ਆ ਤਰੀਕਾ ਨਹੀਂ।
ਫੋਨ ਵੀਡੀਓ ਡਿਲੀਟ ਕਰ, ਵੀਡੀਓ ਜਦ ਤੱਕ ਡਿਲੀਟ ਨਹੀਂ ਹੋਏਗੀ ਨਾ, ਤਦ ਤੱਕ ਮੈਂ ਜਾਣ ਨਹੀਂ ਦੇਣੀ, ਠੀਕ ਹੈ?
ਜਦੋਂ ਉਹ ਡਿਲੀਟ ਕਰਨੀ ਹੋ ਨਹੀਂ, ਜੋ ਮਰਜ਼ੀ ਹੋ ਜੇ,
ਮੈਂ ਕਰਵਾ ਕੋਈ ਨਾ, ਵੀਡੀਓ ਡਿਲੀਟ ਤੂੰ ਵੇਚਣਾ,
ਕਰਵਾਨੀ ਕਰਵਾ
ਇਹ YouTube ਤੇ ਪਾ ਦੇਣੀ ਆਪਾਂ ਆਪਣੇ ਪੇਜ ਤੇ।
ਠੀਕ ਹੈ? ਹਾਂ, ਪਾ ਦਿਓ, ਪਾ ਦਿਓ। ਵੀਡੀਓ ਡਿਲੀਟ ਕਰ।
ਹਾਂ, ਪਾ ਪਾਣੀ ਆ
ਮੈਂ ਕਰਵਾਨੀ ਹੈ ਨਾ। ਨਹੀਂ ਨਹੀਂ, ਪਹਿਲਾਂ ਵੀਡੀਓ ਡਿਲੀਟ ਹੋਏਗੀ, ਪਹਿਲਾਂ ਵੀਡੀਓ ਡਿਲੀਟ ਹੋਏਗੀ।
ਕਰਵਾਨੀ, ਮੈਂ ਕਰਵਾਨੀ, ਮੈਂ ਕਰਵਾਨੀ। ਹਾਂ, ਮੈਂ ਕਰਵਾਨੀ ਕਰਵਾ ਚਲੋ ਜਾਓ।
ਹੋਣੀ ਹੀ ਨਹੀਂ।
ਚੁੱਪ ਰਹਿ, ਠੀਕ ਹੈ ਨਾ? ਤੂੰ ਨਾ ਵਿੱਚ ਬੋਲ।
ਚਲੋ ਫੜ ਫੜ।
ਜਦੋਂ ਪੈਸੇ ਲੱਖ ਰੁਪਏ ਲਿਆ ਸੀ, ਉਦੋਂ ਏਦਾਂ ਬਿਹੇਵ ਕਰਦੇ ਸੀ?
ਕਿਹੜਾ ਲੱਖ ਰੁਪਏ ਲਿੱਤਾ? ਕਿਹੜਾ ਲੱਖ ਰੁਪਏ ਲਿੱਤਾ?
ਲੱਖ ਰੁਪਏ
ਅੱਛਾ, ਹੁਣ
ਪਾਇਆ ਉਹਨੇ ਆਪਣੀ ਮਰਜ਼ੀ ਨਾਲ, ਪਾਇਆ ਉਹਨੇ ਆਪਣੀ ਮਰਜ਼ੀ ਨਾਲ, ਅਸੀਂ ਹੱਥ ਫੜ
ਲੱਤਾ ਟ੍ਰਾਂਜੈਕਸ਼ਨ ਆ ਗਈਆਂ ਦੀਆਂ,
ਤੁਸੀਂ ਨਹੀਂ
ਕੇ ਨਹੀਂ ਕਰਾਇਆ।
ਟ੍ਰਾਂਜੈਕਸ਼ਨ
ਮੈਡਮ, ਮੇਰੀ ਗੱਲ
ਛੁੱਟੀ
ਆ ਗਈਆਂ ਦੀਆਂ।
ਸੁਣੋ
ਸੀਗੀ ਉਸ ਦਿਨ, ਘਰ
ਯਕੀਨ
ਤੁਸੀਂ।
ਆਫਿਸ ਦੀ ਛੁੱਟੀ ਸੀਗੀ, ਆਫਿਸ ਦੀ ਛੁੱਟੀ
ਯਕੀਨ ਸੀਗਾ ਨਹੀਂ
ਓਕੇ,
ਸੀਗੀ ਜਦੋਂ ਉਹਨੇ ਪੇਮੈਂਟ ਪਾਈ ਹੈ। ਆਪਣੇ ਉਹਨੂੰ ਪੁੱਛ ਜਿਹਨੇ ਪੇਮੈਂਟ ਪਾਈ ਹੈ।
ਅੱਛਾ, ਨਹੀਂ ਬਿਲਕੁਲ ਤਾਂ ਇਹ ਬਿਹੇਵ ਸੀਗਾ ਮੈਡਮ।
ਭੈਣੇ, ਯਕੀਨ ਸੀ? ਭੈਣੇ, ਯਕੀਨ ਸੀ ਤਾਂ ਹੀ ਪਾਈ।